ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤੇ ਸੋਹਣਿਓ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਭਾਈ ਸਾਹਿਬ ਮਈ ਦੇ ਕਰੰਟ ਅਫੇਅਰ। ਮਈ ਦੇ ਕਰੰਟ ਅਫੇਅਰ ਆਪਾਂ ਤੁਹਾਨੂੰ ਪਤਾ ਹੀ ਹੈਗਾ ਕਿ ਆਪਾਂ ਇੱਕ ਦਿਨ ਦੀ ਵੀਡੀਓ ਦੇ ਵਿੱਚ ਕਈ ਦਿਨਾਂ ਦੇ ਕਰੰਟ ਅਫੇਅਰ ਕਵਰ ਕਰ ਜਾਂਦੇ ਹਾਂ। ਦੇਖੋ ਜੀ, ਅੱਜ ਆ ਵੀਡੀਓ ਦੇ ਵਿੱਚ ਆਪਾਂ ਇੱਕ ਤੋਂ ਲੈ ਕੇ ਚਾਰ ਮਈ ਤੱਕ ਦੇ ਜਿੰਨੇ ਵੀ ਮਹੱਤਵਪੂਰਨ ਕਰੰਟ ਅਫੇਅਰ ਬਣਦੇ ਆ, ਸਾਰੇ ਕਵਰ ਕਰਾਂਗੇ ਆਪਾਂ ਇੱਕ ਵੀਡੀਓ ਦੇ ਵਿੱਚ। ਜਿਵੇਂ ਮੈਂ ਤੁਹਾਨੂੰ ਕਿਹਾ ਹੈਗਾ, ਵੀਡੀਓ ਨੂੰ ਆਪਾਂ ਬੜਾ ਲੰਬਾ ਨਹੀਂ ਲੈ ਕੇ ਜਾਵਾਂਗੇ, ਠੀਕ ਹੈ ਜੀ। ਲੰਬਾ ਤੁਹਾਨੂੰ ਦੱਸਿਆ ਕਿ ਇੱਕ ਦਿਨ ਦੀ ਜੇਕਰ ਤੁਸੀਂ ਘੰਟੇ ਦੀ ਕਲਾਸ ਲਗਾ ਰਹੇ ਹੋ ਕਰੰਟ ਅਫੇਅਰਾਂ ਦੀ, ਤਾਂ ਇਹਦਾ ਮਤਲਬ ਇਹ ਹੈ ਕਿ ਤਾਂ ਤੁਸੀਂ ਹਜੇ ਜਿਹੜੀ ਆਪਣੀ ਤਿਆਰੀ ਹੈ ਉਹ ਤੋਂ ਬਹੁਤ ਦੂਰ ਫਿਰਦੇ ਹੋ, ਠੀਕ ਹੈ ਜੀ। ਉਹੀ ਗੱਲਾਂ ਮੈਂ ਬਾਰ-ਬਾਰ ਫੇਰ ਕਹਿਣਾ ਚਾਹੁੰਦਾ ਹੁੰਦਾ ਆਪਣੇ ਕੈਂਡੀਡੇਟਾਂ ਨੂੰ ਕਿ ਭਾਈ ਸਮਾਂ ਜਿੱਥੋਂ ਬਚਦਾ ਉੱਥੋਂ ਬਚਾਓ, ਠੀਕ ਹੈ। ਬਾਕੀ ਤੁਹਾਡੇ ਵਾਸਤੇ ਮੈਂ ਕਰੰਟ ਅਫੇਅਰ ਜਿਹੜੀ ਵੀਡੀਓ ਲੈ ਕੇ ਆਉਣਾ, ਕਿਵੇਂ ਯਾਦ ਕਰਨਾ ਕਿਵੇਂ ਨਹੀਂ, ਉਹ ਤੁਹਾਡੀ ਮੈਂ ਕੱਲ੍ਹ ਨੂੰ ਸ਼ਾਇਦ ਸ਼ਾਮ ਤੱਕ ਅਪਲੋਡ ਕਰਵਾ ਦਾਂ, ਠੀਕ ਹੈ ਜੀ। ਕਿਉਂਕਿ ਰਾਜੇ ਕੋਈ ਵੀ ਮੈਂ ਵੀਡੀਓ ਬਣਾਉਣਾ ਹੁੰਦਾ, ਉਹਦਾ ਮਤਲਬ ਇਹ ਨਹੀਂ ਹੁੰਦਾ ਕਿ ਨੋਰਮਲੀ ਚੱਕ ਕੇ ਬਣਾਤੀ, ਠੀਕ ਹੈ। ਉਹਦੇ ਪਿੱਛੇ ਸਾਰਾ ਬੱਚੇ ਦਾ ਦੇਖਣਾ ਪੈਂਦਾ ਹੁੰਦਾ ਸਿਸਟਮ ਕਿ ਕਿਵੇਂ ਬੱਚਾ ਇਹ ਚੀਜ਼ ਵਾਸਤੇ ਸਹੀ ਰਹੂਗਾ, ਇਸ ਨਾਲ ਬਚਤ ਰਹੂਗੀ ਟਾਈਮ ਦੀ, ਸਾਰੀਆਂ ਚੀਜ਼ਾਂ ਦੇਖਣੀਆਂ ਪੈਂਦੀਆਂ, ਤਾਂ ਕਰਕੇ ਫਿਰ ਵੀਡੀਓ ਲੈ ਕੇ ਆਉਣਾ ਤੁਹਾਡੇ ਤੱਕ, ਠੀਕ ਹੈ ਜੀ। ਅਤੇ ਉਸ ਤੋਂ ਪਹਿਲਾਂ ਦੱਸਣਾ ਚਾਹੁੰਦਾ ਰਾਜੇ, ਜੇ ਕੋਈ ਕੈਂਡੀਡੇਟ ਪੰਜਾਬ ਪੁਲਿਸ ਦੀ, ਠੀਕ ਹੈ ਜੀ, ਕਲਰਕ ਦੀ, ਬੀਡੀਓ ਦੀ, ਪਟਵਾਰੀ ਦੀ ਅਤੇ ਪੰਜਾਬ ਦੇ ਵਿੱਚ ਜਿਹੜੀਆਂ ਸਾਰੀਆਂ ਪੋਸਟਾਂ ਆਉਣੀਆਂ ਗਰੁੱਪ ਡੀ ਦੀ ਜਾਂ ਹੋਰ ਵਗੈਰਾ, ਇਹ ਸਾਰੇ ਤਿਆਰੀ ਕਰਨਾ ਚਾਹੁੰਦਾ, ਤਾਂ ਆਪਣੇ ਕੋਲ ਰਾਜੇ ਇਹ ਬੈਚ ਵਾਸਤੇ ਚੜ੍ਹਦੀ ਕਲਾ ਬੈਚ ਚੱਲ ਰਿਹਾ। ਬਾਕੀ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਇੱਕ ਬੈਚ ਤੋਂ ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਕਰ ਸਕਦੇ ਹੋ। ਇਹ ਬੈਚ ਦੇ ਵਿੱਚ ਤੁਹਾਨੂੰ ਸਾਰੀ ਕਲਾਸਾਂ ਇੰਗਲਿਸ਼ ਅਤੇ ਪੰਜਾਬੀ ਮੀਡੀਅਮ ਦੇ ਵਿੱਚ ਮਿਲਣਗੀਆਂ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਹੋਣਗੀਆਂ, ਠੀਕ ਹੈ ਜੀ। ਜਿਹੜੇ ਬੱਚੇ ਕਹਿੰਦੇ ਜੀ ਸਾਨੂੰ ਇੰਗਲਿਸ਼ ਨਹੀਂ ਆਉਂਦੀ, ਮੈਥ ਨਹੀਂ ਆਉਂਦਾ, ਮੈਂ ਹੁਣ ਕੱਲ੍ਹ ਇੱਕ ਇੰਗਲਿਸ਼ ਦੀ ਵੀਡੀਓ ਪਾਈ ਸੀ ਅਤੇ ਬੱਚਿਆਂ ਦਾ ਰਿਵਿਊ ਦੇਖਿਆ ਸੀ, ਤਾਂ ਬਹੁਤ ਬੱਚਿਆਂ ਨੇ ਕਮੈਂਟ ਕੀ ਕੀਤਾ, ਕਹਿੰਦੇ ਜੀ ਪੱਚੀ ਸਾਲਾਂ ਬਾਅਦ ਇੰਗਲਿਸ਼ ਦੀ ਸਮਝ ਆਉਣ ਲੱਗੀ ਹੈ। ਤਾਂ ਇੱਕ ਵਾਰੀ ਤੁਸੀਂ ਵੀ ਉਹ ਲੈਕਚਰ ਜ਼ਰੂਰ ਲਾਇਓ YouTube 'ਤੇ ਜਾ ਕੇ, ਠੀਕ ਹੈ ਜੀ। ਫੁੱਲ ਕੋਰਸ ਤੁਹਾਨੂੰ ਉਹ ਐਪ 'ਤੇ ਉਪਲਬਧ ਹੋਊਗਾ, ਕਿਉਂਕਿ ਬਹੁਤ ਸਾਰੀਆਂ ਕੰਡੀਸ਼ਨਾਂ ਹੁੰਦੀਆਂ ਰਾਜੇ, ਠੀਕ ਹੈ ਜੀ, ਤਾਂ ਕਰਕੇ, ਠੀਕ ਹੈ। ਉਹਦਾ ਡੈਮੋ ਕਲਾਸ ਚੱਲਣਗੀਆਂ ਤੁਹਾਡੀਆਂ ਦੋ ਤਿੰਨ ਦਿਨ ਅਤੇ ਉਹ ਤੁਸੀਂ ਲਗਾ ਸਕਦੇ ਹੋ ਉਹਦੇ 'ਤੇ, ਠੀਕ ਹੈ ਜੀ। ਅਤੇ ਬਾਕੀ ਤੁਹਾਨੂੰ ਉਹਦੇ 'ਤੇ ਪ੍ਰੋਵਾਈਡ ਹੋ ਜਾਊਗਾ। ਜੇ ਕੋਈ ਬੱਚਾ ਇਕੱਲਾ ਇੰਗਲਿਸ਼ ਦਾ ਵੀ ਬੈਚ ਲੈਣਾ ਚਾਹੁੰਦਾ ਗਾ, ਉਹ ਵੀ ਤੁਹਾਡੀ ਮੈਂ ਅਪਡੇਟ ਕਰਵਾ ਦੂੰਗਾ, ਠੀਕ ਹੈ ਜੀ। ਉਹ ਕਮੈਂਟ ਕਰ ਦਿਓ ਵੱਧ ਤੋਂ ਵੱਧ। ਅਤੇ ਉਹਦੇ ਬਾਅਦ ਤੁਸੀਂ ਕੀ ਕਰਨਾ ਰਾਜੇ, ਕੋਰਸ ਲੈਣ ਬਾਅਦ ਤੁਸੀਂ ਐਪ ਡਾਊਨਲੋਡ ਕਰਨੀ ਹੈ ਦੀਪ ਭੁੱਲਰ ਐਜੂਕੇਸ਼ਨ ਵਾਲਾ ਪਲੇ ਸਟੋਰ ਤੋਂ। ਜਿੰਨਾ ਬੱਚਿਆਂ ਕੋਲ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਅਤੇ ਕਲਾਸ ਪਲੱਸ ਨੇ ਕੋਡ ਵੀ ਫਿਲ ਕਰਨਾ ਹੁੰਦਾ ਡਬਲ ਐਕਸ ਰੈਮ। ਆਹ ਨੰਬਰ 'ਤੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ ਜੇ ਐਪ ਪ੍ਰਤੀ ਕੋਈ ਪ੍ਰੋਬਲਮ ਆਉਂਦੀ ਹੈ। ਆਫਲਾਈਨ ਕਲਾਸਾਂ ਦੇ ਮੁਕਾਬਲੇ ਪੰਜ ਪਰਸੈਂਟ ਫੀਸ ਆ ਰਾਜੇ। ਬਾਕੀ ਤੁਹਾਨੂੰ ਪਤਾ ਸਭ ਤੋਂ ਜ਼ਿਆਦਾ ਸਿਲੈਕਸ਼ਨ ਆਪਣਾ ਪਿਛਲੀ ਵਾਰ ਵੀ ਕਰਵਾਈਆਂ ਅਤੇ ਐਤਕੀ ਵੀ ਆਪਣੀਆਂ ਹੀ ਹੋਣੀਆਂ ਚਾਹੀਦੀਆਂ। ਚਲੋ ਜੀ, ਹੁਣ ਸਭ ਤੋਂ ਪਹਿਲਾਂ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਜੀ ਗੋਲਡਨ ਇਨਵਾਇਰਮੈਂਟ ਪ੍ਰਾਈਜ਼ ਦੋ ਹਜ਼ਾਰ ਤੇਈ ਮਿਲਿਆ ਹੈਗਾ, ਠੀਕ ਹੈ ਜੀ। ਕਹਿੰਦੇ ਇਹ ਪ੍ਰਾਈਜ਼ ਦੇ ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ, ਆਪਾਂ ਤੋਂ ਇਹ ਪੁੱਛਦੇ ਨੇ, ਤਾਂ ਇਹਦੇ ਨਾਲ ਸਨਮਾਨਿਤ ਕੀਤਾ ਗਿਆ ਜੀ ਅਲੋਕ ਸ਼ੁਕਲਾ ਨੂੰ। ਅਲੋਕ ਸ਼ੁਕਲਾ ਨੂੰ ਸਨਮਾਨਿਤ ਕੀਤਾ ਗਿਆ ਜੀ ਇਹਦੇ ਨਾਲ, ਠੀਕ ਹੈ ਜੀ। ਇਸੇ ਅਵਾਰਡ ਨੂੰ ਇੱਕ ਅਵਾਰਡ ਦੇ ਨਾਮ ਦੇ ਨਾਲ ਹੋਰ ਜਾਣਿਆ ਜਾਂਦਾ ਗਾ, ਉਹ ਨਾਮ ਕੀ ਆ ਸੋਹਣਿਓ, ਦੱਸੋ ਜੀ। ਇਹਨੂੰ ਗ੍ਰੀਨ ਨੋਬਲ ਪ੍ਰਾਈਜ਼ ਵੀ ਕਹਿ ਦਿੰਦੇ ਆ, ਠੀਕ ਹੈ ਜੀ, ਗ੍ਰੀਨ ਨੋਬਲ ਪ੍ਰਾਈਜ਼ ਵੀ ਕਿਹਾ ਜਾਂਦਾ। ਤਾਂ ਇਹ ਭਾਈ ਮਿਲਿਆ ਅਲੋਕ ਸ਼ੁਕਲਾ ਨੂੰ। ਦੇਖੋ, ਜਿਹੜੀ ਵੀ ਮੈਂ ਕਰਵਾ ਰਿਹਾ ਪੰਜਾਬ ਦਾ, ਸੈਂਟਰ ਦਾ ਕੋਈ ਵੀ ਪੇਪਰ ਦੇਣਾ, ਸਾਰਿਆਂ ਵਾਸਤੇ ਇਹ ਚੀਜ਼ ਤੁਹਾਡੇ ਮਹੱਤਵਪੂਰਨ ਹੈਗੀ। ਚਲੋ ਜੀ, ਇਸ ਤੋਂ ਬਾਅਦ ਨਾਲ ਹੋਰ ਪ੍ਰਸ਼ਨ ਬਣਦੇ ਸੀ, ਉਹ ਵੀ ਮੈਂ ਨਾਲ ਹੀ ਐਡ ਕਰਵਾ ਦਿੰਦਾ ਹੁੰਦਾ ਕਿ ਬਾਹਲੀ ਗਿਣਤੀ ਨਾ ਵਧੇ ਪ੍ਰਸ਼ਨਾਂ ਦੀ। ਕੀ ਕਹਿੰਦੇ? ਕਹਿੰਦੇ ਵਾਤਾਵਰਨ ਅਨੁਕੂਲ ਨਿਵੇਸ਼ਾਂ ਵਿੱਚ ਵਰਗੀਕਰਨ ਲਈ ਨੀ ਨਿਊਜ਼ ਏ ਸਿਸਟਮ ਵਿੱਚ ਗ੍ਰੀਨ ਟੈਕਸੋਨੋਮੀ। ਠੀਕ ਹੈ ਜੀ। ਇਹਦਾ ਮਤਲਬ ਕੀ ਹੈਗਾ? ਇਹ ਜਿਹੜਾ ਇਨਵਾਇਰਮੈਂਟ ਅਵਾਰਡ ਹੈ, ਕਾਹਦੇ ਵਾਸਤੇ ਦਿੱਤਾ ਜਾਂਦਾ ਰਾਜੇ? ਇਹ ਅਵਾਰਡ ਤਾਂ ਦਿੱਤਾ ਜਾਂਦਾ ਕਿ ਆਪਾਂ ਵੱਧ ਤੋਂ ਵੱਧ ਦਰੱਖਤ ਲਾਈਏ, ਹਰਿਆਲੀ ਜੇਕਰ ਆਪਣੀ ਧਰਤੀ 'ਤੇ ਹੋਊਗੀ, ਜ਼ਿਆਦਾ ਤੋਂ ਜ਼ਿਆਦਾ ਪੌਦੇ ਦਰੱਖਤ ਹੋਣਗੇ, ਤਾਂ ਆਪਣੀ ਗਲੋਬਲ ਵਾਰਮਿੰਗ ਘਟੂਗੀ। ਕਹਿਣ ਦਾ ਮਤਲਬ ਕਿ ਜਿਵੇਂ ਹੁਣ ਤੁਹਾਨੂੰ ਪਤਾ ਹੈ, ਜੰਗਲਾਂ ਦੀ ਕਟਾਈ ਦੇ ਕਾਰਨ ਕੀ ਹੋ ਰਿਹਾ ਹੈਗਾ, ਦਿਨੋਂ ਦਿਨ ਟੈਂਪਰੇਚਰ ਵੱਧਦਾ ਜਾ ਰਿਹਾ ਆਪਣਾ। ਠੀਕ ਹੈ ਜੀ, ਉਹ ਚੀਜ਼ ਹੈ। ਦੂਸਰੀ ਗੱਲ, ਇੱਕ ਹੋਰ ਗੱਲ ਕਰਦੇ ਰਾਜੇ, ਇਹ ਨਾ ਸਭ ਤੋਂ ਪਹਿਲਾਂ ਜਿਹੜਾ ਫਸਟ ਇੰਡੀਅਨ ਹੈਗਾ, ਇੰਡੀਅਨ ਹੈ ਜਿਹਨੂੰ ਇਹ ਮਿਲਿਆ ਸੀ, ਉਹ ਹੈਗੀ ਸੀ ਮੇਧਾ ਪਾਟੇਕਰ। ਮੇਧਾ ਪਾਟੇਕਰ ਨੂੰ ਮਿਲਿਆ ਸੀ ਰਾਜੇ ਸਭ ਤੋਂ ਪਹਿਲਾਂ ਗੋਲਡਨ ਇਨਵਾਇਰਮੈਂਟ ਪ੍ਰਾਈਜ਼ ਉੱਨੀ ਸੌ ਬਾਨਵੇਂ ਦੇ ਵਿੱਚ। ਕਾਹਦੇ ਵਾਸਤੇ? ਇਹ ਰਾਜੇ ਨਰਮਦਾ ਬਚਾਓ ਅੰਦੋਲਨ ਸੀ ਨਾ ਜਿਹੜਾ, ਨਰਮਦਾ ਬਚਾਓ ਅੰਦੋਲਨ, ਉਹਦੇ ਨਾਲ ਸੰਬੰਧਿਤ ਸੀ ਅਤੇ ਇਹ ਪਹਿਲੀ ਔਰਤ ਹੈ ਜਿਹਨੂੰ ਇਹ ਮਿਲਿਆ ਸੀ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਠੀਕ ਹੈ ਜੀ। ਇਹ ਜਿਸ ਨੇ ਗੁਜਰਾਤ ਵਿੱਚ ਸਰਦਾਰ ਸਰੋਵਰ ਡੈਮ ਦੇ ਨਿਰਮਾਣ ਦੇ ਵਿਰੁੱਧ ਲੋਕਾਂ ਨੂੰ ਸੰਗਠਿਤ ਕੀਤਾ ਸੀ। ਠੀਕ ਹੈ ਜੀ। ਜਿਵੇਂ ਤਾਂ ਤੋਂ ਪੁੱਛਿਆ ਜਾ ਸਕਦਾ, ਜਿਹੜਾ ਹੁਣ ਪੁੱਛ ਲਿਆ ਦੋ ਹਜ਼ਾਰ ਤੇਈ ਦਾ ਤਾਂ ਅਲੋਕ ਸ਼ੁਕਲਾ। ਜੇ ਪੁੱਛਣਾ ਸਭ ਤੋਂ ਪਹਿਲਾਂ ਕਿਹਨੂੰ ਮਿਲਿਆ ਸੀ, ਉੱਨੀ ਸੌ ਬਾਨਵੇਂ ਦੇ ਵਿੱਚ ਮਿਲਿਆ ਸੀ ਮੇਧਾ ਪਾਟੇਕਰ ਨੂੰ। ਠੀਕ ਹੈ ਜੀ। ਨਰਮਦਾ ਬਚਾਓ ਅੰਦੋਲਨ ਦੇ ਨਾਲ ਇਹ ਜੁੜੇ ਹੋਏ ਆ। ਡਾਇਰੈਕਟ ਪ੍ਰਸ਼ਨ ਵੀ ਪੁੱਛਿਆ ਗਿਆ ਕਿ ਨਰਮਦਾ ਅੰਦੋਲਨ ਨਾਲ ਇਹਨਾਂ ਦੇ ਵਿੱਚੋਂ ਕੌਣ ਜੁੜਿਆ ਹੋਇਆ? ਥੱਲੇ ਕਾਫੀ ਆਪਸ਼ਨਾਂ ਦੇ ਵਿੱਚ ਸੀ, ਜਿਹਦੇ ਵਿੱਚ ਮੇਧਾ ਪਾਟੇਕਰ ਦਾ ਨਾਮ ਸੀ। ਜਾਂ ਤੋਂ ਡਾਇਰੈਕਟ ਪੁੱਛਿਆ ਜਾ ਸਕਦਾ ਕਿ ਮੇਧਾ ਪਾਟੇਕਰ ਦਾ ਸੰਬੰਧ ਕਿਹੜੇ ਅੰਦੋਲਨ ਦੇ ਨਾਲ ਹੈਗਾ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੇ ਵਿੱਚ ਗੱਲ ਕਰਦੇ ਹਾਂ, ਕਹਿੰਦੇ ਇੱਕ ਮਈ ਨੂੰ ਇਹਨਾਂ ਦੇ ਵਿੱਚੋਂ ਕਿਹੜਾ ਦਿਵਸ ਮਨਾਇਆ ਜਾਂਦਾ? ਇੱਕ ਮਈ ਨੂੰ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈ ਜੀ। ਇਹ ਮਨਾਇਆ ਜਾਂਦਾ ਜੀ ਆਪਣੇ ਇੱਕ ਮਈ ਨੂੰ ਲੇਬਰ ਡੇ। ਠੀਕ ਹੈ ਜੀ, ਲੇਬਰ ਡੇ ਮਨਾਇਆ ਜਾਂਦਾ ਗਾ, ਮਜ਼ਦੂਰ ਦਿਵਸ ਡੇ ਮਨਾਇਆ ਜਾਂਦਾ ਗਾ। ਇਹਦੇ ਥੀਮ ਜ਼ਰੂਰ ਯਾਦ ਕਰਨੇ ਆਪਾਂ ਨਾਲ। ਠੀਕ ਹੈ ਜੀ। ਦੋ ਹਜ਼ਾਰ ਚੌਵੀ ਦਾ ਥੀਮ ਕੀ ਹੈ? Ensuring safety and health at the work in changing climate. ਦੋ ਹਜ਼ਾਰ ਤੇਈ ਦਾ theme C Act together to build a positive safety and health culture. ਠੀਕ ਹੈ ਜੀ। ਇਹ ਤਾਂ ਆਪਣੇ ਇੱਥੇ ਕੰਪਲੀਟ ਹੋ ਗਿਆ। ਨਾਲ ਇਹਦੇ ਇੱਕ ਚੀਜ਼ ਹੋਰ ਤੁਹਾਨੂੰ ਐਡ ਕਰਵਾਤੀ ਦੋ ਹਜ਼ਾਰ ਚੌਵੀ ਦੀ। ਦੋ ਹਜ਼ਾਰ ਚੌਵੀ ਦੇ ਵਿੱਚ ਪੁੱਛ ਰਹੇ ਨੇ, ਕਹਿੰਦੇ ਜੀ ਵਰਲਡ ਪ੍ਰੈਸ ਫਰੀਡਮ ਡੇ ਆ ਜਿਹੜਾ, ਉਹਦਾ ਥੀਮ ਕੀ ਆ? ਉਹਦਾ ਥੀਮ ਭਾਈ ਆ ਪਿਆ ਗਾ, ਉਹਦਾ ਥੀਮ ਆ ਪਿਆ ਗਾ ਅਤੇ ਇਹ ਤਿੰਨ ਮਈ ਨੂੰ ਮਨਾਇਆ ਜਾਂਦਾ World Press Freedom Day. World Press Freedom Day ਕੀ ਹੁੰਦਾ? ਪੱਤਰਕਾਰਤਾ ਨੂੰ ਕਿੰਨੀ ਕੁ ਆਜ਼ਾਦੀ ਆ ਆਪਣੇ ਇੰਡੀਆ ਦੇ ਵਿੱਚ। ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰ ਰਹੇ ਨੇ, I R E D A, ਆਹ ਫੁੱਲ ਫਾਰਮ ਲਿਖੀ ਹੋਈ ਹੈ ਇਹਦੀ, ਰੀਡ ਕਰ ਲਿਓ। ਠੀਕ ਹੈ ਜੀ। ਕਹਿੰਦੇ ਇਹਨੂੰ ਵੀ ਨਵਰਤਨ ਨਵਰਤਨ ਕੰਪਨੀ ਦਾ ਸਟੇਟਸ ਮਿਲ ਗਿਆ। ਇਹਨੂੰ ਵੀ ਨਵਰਤਨ ਕੰਪਨੀ ਦਾ ਸਟੇਟਸ ਮਿਲ ਗਿਆ। ਨਵਰਤਨ ਬਾਰੇ ਆਪਾਂ ਗੱਲ ਕਰਕੇ ਗਏ, ਉਹਨਾਂ ਭਾ ਉਹਨਾਂ ਉਦਯੋਗਾਂ ਨੂੰ ਮਿਲਦਾ ਜਾਂ ਉਹਨਾਂ ਕਹਿਣ ਦਾ ਮਤਲਬ ਏਜੰਸੀਆਂ ਨੂੰ ਮਿਲਦਾ ਜਿਨ੍ਹਾਂ ਦਾ ਭਾਰਤ ਦੀ ਇਕੋਨੋਮੀ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਯੋਗਦਾਨ ਹੈ, ਚਾਹੇ ਰੁਜ਼ਗਾਰ ਦੇ ਪੱਖੋਂ ਲਾ ਲਓ, ਚਾਹੇ ਆਪਣਾ ਲੇਵਲ ਦੇਖ ਲਓ ਕਿ ਆਪਣਾ ਇੰਡੀਆ ਦਾ ਲੇਵਲ ਕਾਫੀ ਉੱਚਾ ਹੋ ਰਿਹਾ ਉਹ ਚੀਜ਼ਾਂ ਨਾਲ। ਠੀਕ ਹੈ ਜੀ। ਕਹਿੰਦੇ ਜਿਹੜੀ ਇਹ ਕੰਪਨੀ ਸੀ, ਕਹਿੰਦੇ ਇਹ ਬਣੀ ਕਦੋਂ ਸੀ, ਆਪਾਂ ਤੋਂ ਇਹ ਪੁੱਛ ਰਹੇ ਨੇ, ਤਾਂ ਇਹ ਕੰਪਨੀ ਬਣੀ ਸੀ ਜੀ ਉੱਨੀ ਸੌ ਸਤਾਸੀ ਦੇ ਵਿੱਚ। ਬੀ ਨੰਬਰ ਆਪਸ਼ਨ ਇਸ ਸਵਾਲ ਦਾ ਬਿਲਕੁਲ ਸਹੀ ਆਨਸਰ ਹੈਗਾ। ਇਸ ਤੋਂ ਬਾਅਦ ਅਗਲੇ ਦੀ ਗੱਲ ਕਰਦੇ ਹਾਂ। ਕਹਿੰਦੇ ਜੀ ਜਿਹੜਾ ਛੇਵੇਂ ਨੰਬਰ ਦਾ ਆਪਣੇ ਛੇਵੇਂ ਨੰਬਰ ਦਾ ਕੈਰਮ ਚੈਂਪੀਅਨਸ਼ਿਪ ਹੋਈ ਹੈ, ਇਹਦੇ ਵਿੱਚ ਆਪਣੀ ਭਾਰਤੀ ਟੀਮ ਮੈਨ ਦੀ ਅਤੇ ਵੂਮੈਨ ਦੀ, ਵੂਮੈਨ ਡਬਲਸ ਅਤੇ ਮੈਨ ਡਬਲਸ ਦੇ ਵਿੱਚ ਆਪਾਂ ਕਿਹੜੇ ਤਗਮੇ ਜਿੱਤੇ ਆ? ਤਾਂ ਆਪਾਂ ਭਾਈ ਇਹਨਾਂ ਦੋਨਾਂ ਦੇ ਵਿੱਚ ਹੀ ਗੋਲਡ ਤਗਮਾ ਜਿੱਤਿਆ, ਆਪਣੇ ਵਾਸਤੇ ਮਾਣ ਵਾਲੀ ਗੱਲ ਹੈਗੀ। ਠੀਕ ਹੈ ਜੀ। ਚਲੋ, ਕਹਿੰਦੇ ਦੁਨੀਆ ਦਾ ਸਭ ਤੋਂ ਵੱਡਾ ਹਵਾਈ ਅੱਡਾ ਕਿਸ ਦੇਸ਼ ਵਿੱਚ ਬਣਾਇਆ ਜਾ ਰਿਹਾ ਹੈਗਾ? ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ ਜੀ, ਇਹ ਬਣਾਇਆ ਜਾ ਰਿਹਾ ਯੂ ਏ ਈ। ਠੀਕ ਹੈ ਜੀ। ਯੂ ਏ ਦੀ ਰਾਜਧਾਨੀ ਦੱਸੋ, ਅਬੂ ਧਾਬੀ ਹੈ ਕਿ ਕੋਈ ਹੋਰ ਹੈਗੀ? ਤੁਸੀਂ ਦੱਸਣਾ ਕਮੈਂਟਾਂ ਦੇ ਵਿੱਚ। ਠੀਕ ਹੈ ਜੀ। ਅਤੇ ਦੱਸਿਓ ਦੁਨੀਆ ਦਾ ਸਭ ਤੋਂ ਵੱਡਾ ਹਵਾਈ ਅੱਡਾ ਕਿਸ ਦੇਸ਼ ਵਿੱਚ ਬਣਾਇਆ ਜਾ ਰਿਹਾ ਹੈ? ਇਹ ਬਣਾਇਆ ਜਾ ਰਿਹਾ ਜੀ ਯੂ ਏ ਦੇ ਵਿੱਚ। ਹੁਣ ਤੁਹਾਨੂੰ ਇਹ ਕਿਸ ਨੂੰ ਪਤਾ ਕਿ ਜਿਹੜੇ ਹਵਾਈ ਅੱਡੇ ਦਾ ਨਾਮ ਕੀ ਹੈ ਰਾਜੇ? ਨਾਮ ਵੀ ਰੱਖਤਾ ਇਹਦਾ, ਨਾਮ ਵੀ ਆਪਾਂ ਦੇਖ ਲੈਂਦੇ ਹਾਂ, ਨਾਮ ਕੀ ਰੱਖਿਆ ਹੈ ਉਹਦਾ। ਇਹਦਾ ਨਾਮ ਰੱਖਿਆ ਜੀ ਆਪਣਾ ਏ ਆਈ, ਠੀਕ ਹੈ ਜੀ, ਮਕਟੋਮ ਇੰਟਰਨੈਸ਼ਨਲ ਏਅਰਪੋਰਟ। ਜਾਂ ਤੁਹਾਡੇ ਤੋਂ ਡਾਇਰੈਕਟ ਆਹ ਪੁੱਛਿਆ ਜਾ ਸਕਦਾ ਕਿ ਇਹ ਏਅਰਪੋਰਟ ਕਿੱਥੇ ਬਣਾਇਆ ਜਾ ਰਿਹਾ ਹੈਗਾ। ਪੇਪਰ ਵਾਲਾ ਜਿਵੇਂ ਮਰਜ਼ੀ ਤੁਹਾਡੇ ਤੋਂ ਪ੍ਰਸ਼ਨ ਪੁੱਛ ਸਕਦਾ, ਤੁਹਾਡੇ ਡਿਪੈਂਡ ਕਰਦਾ ਕਿ ਤੁਸੀਂ ਕਿੰਨੀ ਕੁ ਐਕੂਰੇਸੀ ਦੇ ਨਾਲ ਆਨਸਰ ਦਿੰਦੇ ਹੋ। ਠੀਕ ਹੈ ਜੀ। ਮੈਂ ਤੁਹਾਨੂੰ ਵਾਰ-ਵਾਰ ਇਹੀ ਕਹਿਣਾ ਕਿ ਕਰਵਾਇਆ ਹੋਇਆ ਆਪਣੇ 'ਚ ਵੀ ਆਊਗਾ, ਮੇਨ ਚੀਜ਼ ਨੂੰ ਤੁਹਾਨੂੰ ਸਮਝਣ ਦਾ ਪਤਾ ਹੋਣਾ ਚਾਹੀਦਾ ਕਿ ਕਿਹੜਾ ਪ੍ਰਸ਼ਨ ਕਿੱਥੇ ਪੁੱਛਿਆ ਗਿਆ ਹੈਗਾ। ਇਸ ਤੋਂ ਬਾਅਦ ਅਗਲੀ ਗੱਲ ਕਰਦੇ ਹਾਂ। ਕਹਿੰਦੇ ਜੀ ਇੱਕ ਰੈਂਪੇਜ ਮਿਜ਼ਾਈਲ ਹੈਗੀ। ਕਿਹੜੀ ਮਿਜ਼ਾਈਲ ਹੈ? ਰੈਂਪੇਜ। ਠੀਕ ਹੈ ਜੀ। ਇਹਨਾਂ ਨੂੰ ਹਵਾਈ ਸੈਨਾ ਦੇ ਵਿੱਚ ਵੀ ਵਰਤਿਆ ਜਾਊਗਾ ਅਤੇ ਨੇਵੀ ਦੇ ਵਿੱਚ ਵੀ ਵਰਤਿਆ ਜਾਊਗਾ। ਠੀਕ ਹੈ ਜੀ। ਇਹ ਮਿਜ਼ਾਈਲਾਂ ਕਿਸ ਕਿਸਮ ਦੀਆਂ ਮਿਜ਼ਾਈਲਾਂ ਹੈਗੀਆਂ? ਕਹਿੰਦੇ ਜੀ ਇਹ ਕੀ ਕਰਦੀਆਂ? Air to ground shoot. ਜੇਕਰ ਆਪਾਂ ਇਹਨੂੰ ਅਸਮਾਨ ਦੇ ਵਿੱਚ ਛੱਡ ਦਾਂਗੇ ਤਾਂ ਗਰਾਊਂਡ 'ਤੇ ਵੀ ਇਹ ਵਾਰ ਕਰਨਗੇ ਕਰਨਗੀਆਂ। ਠੀਕ ਹੈ। ਜਿਵੇਂ ਤਾਂ ਤੁਸੀਂ ਪੜ੍ਹਦੇ ਹੋ surface to surface, air to air, ਤਾਂ ਇਹ air to ground shooter missile ਹੈ, ਇੱਕ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਆਪਣੇ ਵਾਸਤੇ ਵੀ। ਇਸ ਤੋਂ ਬਾਅਦ ਅਗਲੇ ਦੇ ਵਿੱਚ ਕੀ ਕਹਿੰਦੇ ਆ? ਕਹਿੰਦੇ ਜੀ ਵਾਈਸ ਐਡਮਿਰਲ ਲਾਤਾ ਜਾਂ ਵਾਈਸ ਚੀਫ ਲਾਤਾ ਨੇਵੀ ਦਾ। ਕਿਹਨੂੰ ਲਾਤਾ ਇਹ ਪੁੱਛ ਰਹੇ ਨੇ ਜੀ। ਇਹ ਲਾਤਾ ਆਪਣੇ ਕ੍ਰਿਸ਼ਨਾ ਸਵਾਮੀਨਾਥਨ ਜੀ ਨੂੰ। ਕੀ ਕਰਤਾ ਜੀ? ਜਲ ਸੈਨਾ ਨੇ ਵਾਈਸ ਚੀਫ ਨਿਯੁਕਤ ਕਰ ਦਿੱਤਾ ਗਿਆ। ਠੀਕ ਹੈ ਜੀ। ਚਲੋ ਚੱਲਦੇ ਹਾਂ ਆਪਾਂ ਅਗਲੇ ਤੇ। ਅਗਲੇ ਦੇ ਵਿੱਚ ਕੀ ਕਹਿੰਦੇ ਹੈਗੇ? ਕਹਿੰਦੇ B W F, B W F ਹੈ ਜਿਹੜੀ ਆਪਣੀ, ਠੀਕ ਹੈ ਜੀ, ਜਿਹਨੂੰ ਆਪਾਂ ਕਹਿੰਦੇ ਨੇ badminton world federation, badminton world federation. ਇੱਕ ਪੇਪਰ ਦੇ ਵਿੱਚ ਇਹਦੀ ਫੁੱਲ ਫਾਰਮ ਹੀ ਪੁੱਛ ਲਈ ਸੀ ਬੀ ਡਬਲਯੂ ਐਫ ਦੀ। ਠੀਕ ਹੈ ਜੀ। ਕਹਿੰਦੇ ਉਹਦੇ ਵਿੱਚ ਜਿਹੜੀ ਜੂਨੀਅਰ ਚੈਂਪੀਅਨਸ਼ਿਪ ਹੋਣੀ ਹੈ ਦੋ ਹਜ਼ਾਰ ਪੱਚੀ ਦੇ ਵਿੱਚ, ਕਹਿੰਦੇ ਇਹ ਕਿੱਥੇ ਹੋਊਗੀ, ਆਯੋਜਿਤ ਕਿੱਥੇ ਕੀਤੀ ਜਾਊਗੀ? ਤਾਂ ਇਹ ਆਯੋਜਿਤ ਕੀਤੀ ਜਾਊਗੀ ਜੀ ਗੁਹਾਟੀ ਦੇ ਵਿੱਚ। ਸੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈ ਪ੍ਰਸ਼ਨ ਦਾ। ਠੀਕ ਹੈ ਜੀ। ਆਹ ਲਿਖਿਆ ਹੋਇਆ, ਜਿਹੜੀ ਇਹ ਡਬਲਯੂ ਬੀ ਐਫ ਹੈ, ਇਹਦਾ ਹੈੱਡਕੁਆਟਰ ਹੈਗਾ ਕੁਆਲਾਲੰਪੁਰ, ਮਲੇਸ਼ੀਆ ਦੀ ਰਾਜਧਾਨੀ ਦੇ ਵਿੱਚ। ਠੀਕ ਹੈ ਜੀ, ਮਲੇਸ਼ੀਆ ਦੀ ਰਾਜਧਾਨੀ ਦੇ ਵਿੱਚ। ਚਲੋ ਜੀ, ਹਾਂ, ਪ੍ਰੈਜ਼ੀਡੈਂਟ ਜ਼ਰੂਰ ਯਾਦ ਕਰ ਲਓ। ਬੀ ਡਬਲਯੂ ਐਫ ਦਾ ਪ੍ਰੈਜ਼ੀਡੈਂਟ ਕੌਣ ਹੈ? ਪ੍ਰੈਜ਼ੀਡੈਂਟ ਹੈਗਾ ਇਹਦਾ ਪੌਲ। ਸਾਰਾ ਨਾਂ ਯਾਦ ਕਰਨ ਦੀ ਲੋੜ ਨਹੀਂ ਹੁੰਦੀ, ਇਕੱਲਾ ਮੂਹਰਲਾ ਨਾਂ ਯਾਦ ਕਰ ਲਿਆ ਕਰੋ ਕਿ ਆਪਣੇ ਯਾਦ ਰਹਿ ਜੇ।
ਇਸ ਤੋਂ ਬਾਅਦ ਕਹਿੰਦੇ ਏ ਆਈ ਐਂਕਰ ਸਨਾ ਨੂੰ, ਕਿਹੜੀ ਹੈ? ਏ ਆਈ ਐਂਕਰ ਸਨਾ ਹੈਗੀ, ਇਹਨੂੰ ਕਿਹੜਾ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ? ਗਲੋਬਲ ਮੀਡੀਆ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ ਹੈਗਾ। ਕਹਿੰਦੇ ਇਹ ਕਿਹੜੇ ਮੀਡੀਆ ਚੈਨਲ ਜਾਂ ਕਿਸੇ ਮੀਡੀਆ ਕੰਪਨੀ ਦੀ, ਠੀਕ ਹੈ ਜੀ, ਕੀ ਐਂਕਰ ਹੈਗੀ, ਕਿਹੜੇ ਇਹਨਾਂ ਦੇ ਵਿੱਚੋਂ ਕਿਸੇ ਮਤਲਬ ਚੈਨਲ ਦੀ, ਕੰਪਨੀ ਦੀ ਇਹ ਕੀ ਹੈਗੀ, ਐਂਕਰ ਹੈ, ਕਿਹੜੇ ਦੀ ਇਹਨਾਂ ਦੇ ਵਿੱਚੋਂ ਇਹ ਪੁੱਛ ਰਹੇ ਨੇ। ਤਾਂ ਇਹ ਹੈਗੀ ਹੈ ਭਾਈ ਸਾਹਿਬ ਇੰਡੀਆ ਟੂਡੇ ਦੀ, ਇੰਡੀਆ ਟੂਡੇ ਦੀ ਹੈ, ਠੀਕ ਹੈ, ਯਾਦ ਰੱਖਣਾ। ਇੱਕ ਤਾਂ ਇਹ ਅਵਾਰਡ ਮਿਲਿਆ ਗਾ ਗਲੋਬਲ ਮੀਡੀਆ ਅਵਾਰਡ, ਜਿਹੜਾ ਕਿ ਸਨਾ ਨੂੰ ਮਿਲਿਆ ਹੈਗਾ, ਠੀਕ ਹੈ ਜੀ। ਕਿਹੜੀ ਕਿੱਥੋਂ ਦੀ ਇਹ? ਇੰਡੀਆ ਟੂਡੇ ਨਾਲ ਸੰਬੰਧਿਤ ਰੱਖਦੀ ਹੈ ਕੰਪਨੀ ਨਾਲ। ਅਤੇ ਇੱਕ ਅਵਾਰਡ ਹੋਰ ਦਿੱਤਾ ਗਿਆ ਜਿਹਨੂੰ ਕਹਿੰਦੇ ਆ ਵਾਈਟਲੇ ਗੋਲਡ ਅਵਾਰਡ, ਇਹਦੇ ਨਾਲ ਵੀ ਗੋਲਡ ਹੈ, ਉਹ ਗਲੋਬਲ ਹੈ, ਗੋਲਡ ਹੈ। ਇਹ ਕਿਹਨੂੰ ਮਿਲਿਆ? ਇਹ ਮਿਲਿਆ ਡਾਕਟਰ ਪੂਰਨਿਮਾ ਦੇਵੀ ਵਰਮਨ, ਠੀਕ ਹੈ ਜੀ। ਚਲੋ ਚੱਲਦੇ ਤੋਂ ਅਗਲੇ ਦੇ ਅਗਲੇ ਦੇ ਵਿੱਚ ਕੀ ਕਹਿੰਦੇ? ਕਹਿੰਦੇ ਜੀ ਆਈ I S E Bangalore ਨੇ ਕੀ ਕੀਤਾ ਗਾ? ਇੱਕ ਹੁਣੇ ਹੀ ਰੈਂਕ ਕੱਢਿਆ। ਕਿਹੜਾ ਰੈਂਕ ਕੱਢਿਆ ਗਾ? ਏਸ਼ੀਆ ਯੂਨੀਵਰਸਿਟੀ ਰੈਂਕਿੰਗ ਦੋ ਹਜ਼ਾਰ ਚੌਵੀ, ਠੀਕ ਹੈ ਜੀ। ਇਹ ਜਿਹੜਾ ਰੈਂਕ ਹੈ ਰਿਲੀਜ਼ ਕਿਹਨੇ ਕੀਤਾ? ਇਹ ਰਿਲੀਜ਼ ਕੀਤਾ ਦਾ ਟਾਈਮਸ ਹਾਇਰ ਐਜੂਕੇਸ਼ਨ ਦੁਆਰਾ। ਕਹਿੰਦੇ ਜੀ ਇਹ ਜਿਹੜਾ ਅਵਾਰਡ ਦਿੱਤਾ ਗਿਆ ਹੈਗਾ ਇਹਦੇ ਵਿੱਚ, ਠੀਕ ਹੈ ਜੀ, ਕਿ ਜਿਹੜੀ ਆਪਣੀ ਇਹ ਹੈਗੀ ਯੂਨੀਵਰਸਿਟੀ ਹੈਗੀ ਆਈ I S Bangalore ਨੂੰ ਕਿਹੜਾ ਰੈਂਕ ਪ੍ਰਾਪਤ ਹੋਇਆ, ਕਿਉਂਕਿ ਇਹੀ ਯੂਨੀਵਰਸਿਟੀ ਹੋਈ ਹੈ ਜਿਹੜੀ ਕਾਫੀ ਮਤਲਬ ਮੂਹਰਲੇ ਟੌਪ ਪੰਜਾਹ ਦੇ ਵਿੱਚ ਆਈ ਹੈ ਆਪਣੀ। ਇਹ ਕਿੰਨੇ ਨੰਬਰ 'ਤੇ ਆਈ ਹੈ ਜੀ? ਬੱਤੀਵੇਂ ਨੰਬਰ 'ਤੇ ਆਈ ਹੈ ਆਪਣੀ ਇਹ, ਠੀਕ ਹੈ ਜੀ। ਗੱਲ ਯਾਦ ਰੱਖਣੀ ਹੈ, ਕਿਹੜਾ ਇੰਸਟੀਚਿਊਟ ਆਪਣਾ? ਆਈ I S E ਆ, ਫੁੱਲ ਫਾਰਮ ਹੈ ਇਹਦੀ। ਰਿਪੋਰਟ ਕਿਹੜੀ ਨੇ ਜਾਰੀ ਕੀਤੀ ਹੈ? ਦਾ ਟਾਈਮਸ ਹਾਇਰ ਐਜੂਕੇਸ਼ਨ। ਕਿਹੜੀ ਸੰਸਥਾ, ਕਿਹੜਾ ਮੁਕਾਬਲਾ ਕਿਹੜਾ ਸੀ? ਏਸ਼ੀਆ ਯੂਨੀਵਰਸਿਟੀ ਰੈਂਕਿੰਗ ਦੋ ਹਜ਼ਾਰ ਚੌਵੀ ਦਾ। ਜੇਕਰ ਤੁਹਾਡੇ ਤੋਂ ਪੁੱਛ ਲੈਣ ਕਿ ਟੌਪ ਦੇ ਵਿੱਚ ਇਹਨਾਂ ਦੇ ਵਿੱਚੋਂ ਕਿਹੜੀਆਂ ਯੂਨੀਵਰਸਿਟੀਆਂ ਰਹੀਆਂ ਜੀ, ਪਿਛਲੀ ਵਾਰ ਵੀ ਇਹੀ ਰਹੀਆਂ ਸੀ, ਇਸ ਵਾਰ ਵੀ ਇਹੀ ਰਹੀਆਂ ਹੈਗੀਆਂ। ਪਹਿਲ ਨੰਬਰ 'ਤੇ ਹੈਗੀ ਹੈ ਜੀ ਤੀ ਸਿੰਗੂਆ ਯੂਨੀਵਰਸਿਟੀ, ਚਾਈਨਾ ਦੀ ਹੈ। ਦੂਜੇ ਨੰਬਰ 'ਤੇ ਹੈਗੀ ਹੈ ਪੈਕਿੰਗ ਯੂਨੀਵਰਸਿਟੀ, ਇਹ ਵੀ ਚਾਈਨਾ ਦੀ ਹੈ। ਤੀਜੇ ਨੰਬਰ 'ਤੇ ਨੈਸ਼ਨਲ ਯੂਨੀਵਰਸਿਟੀ ਆਫ ਸਿੰਗਾਪੁਰ, ਇਹ ਸਿੰਗਾਪੁਰ ਦੇ ਵਿੱਚ ਇਹਦਾ ਤੀਸਰਾ ਰੈਂਕ ਹੈਗਾ। ਇਹ ਚੀਜ਼ਾਂ ਵੀ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈਗੀਆਂ ਜੀ, ਠੀਕ ਹੈ ਜੀ। ਚਲੋ ਕਹਿੰਦੇ ਜੀ ਇੱਕ ਆਹ ਚੀਜ਼ ਟੂ ਸਟੇਟ ਸੋਲੂਸ਼ਨ, ਇੰਗਲਿਸ਼ ਪੰਜਾਬੀ ਦੇ ਵਿੱਚ ਨਹੀਂ ਜਾਣਾ, ਇੰਗਲਿਸ਼ ਦੇ ਵਿੱਚ ਦੇਖਣਾ। ਟੂ ਸਟੇਟ ਸੋਲੂਸ਼ਨ ਹੈ ਜਿਹੜਾ, ਇਹ ਕਾਫੀ ਖਬਰਾਂ ਦੇ ਵਿੱਚ ਰਹੀ ਹੈ, ਇਹ ਚੀਜ਼ ਨਿਊਜ਼ ਦੇ ਵਿੱਚ ਕਾਫੀ ਰਹੀ ਹੈ। ਕਹਿੰਦੇ ਇਹ ਕਿਹੜੇ ਦੋ ਦੇਸ਼ਾਂ ਦੀਆਂ ਗਤੀਵਿਧੀਆਂ ਦੇ ਵਿੱਚ ਵਰਤਿਆ ਗਿਆ ਇਹ ਸ਼ਬਦ? ਕਿਹੜੇ ਦੋ ਦੇਸ਼ ਹੈ ਜਿਨ੍ਹਾਂ ਨੇ ਗਤੀਵਿਧੀਆਂ ਦੇ ਵਿੱਚ ਵਰਤਿਆ ਗਿਆ? ਤਾਂ ਇਹ ਵਰਤਿਆ ਗਿਆ ਜੀ ਇਹਨਾਂ ਦੇ ਵਿੱਚੋਂ ਫਲਸਤੀਨ ਅਤੇ ਇਜ਼ਰਾਈਲ ਦੀਆਂ, ਇਜ਼ਰਾਈਲ ਦੋ ਦੇਸ਼ਾਂ ਨੇ ਇਹ ਚੀਜ਼ ਵਰਤੀ ਹੈਗੀ, ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ 'ਤੇ। ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ? ਕਹਿੰਦੇ ਜੀ ਛਿਆਲਵੀਂ ਅੰਟਾਰਕਟਿਕ ਸੰਧੀ ਹੋਈ ਹੈ, ਠੀਕ ਹੈ ਜੀ। ਇਹ ਮੀਟਿੰਗ ਭਾਰਤ ਦੇ ਕਿਹੜੇ ਰਾਜ ਦੇ ਵਿੱਚ ਹੋਈ ਹੈ? ਛਿਆਲੀਵੇਂ ਨੰਬਰ ਦੀ ਹੋਈ ਹੈ ਜੀ, ਠੀਕ ਹੈ ਜੀ। ਅੰਟਾਰਕਟਿਕ ਟ੍ਰੀਟੀ, ਠੀਕ ਹੈ ਜੀ, ਕੰਸਲਟ ਹੋਈ ਹੈਗੀ ਜਿਹੜੀ ਇਹ, ਠੀਕ ਹੈ ਜੀ। ਇਹ ਕਿੱਥੇ ਹੋਈ ਹੈ? ਇਹ ਹੋਈ ਹੈ ਜੀ ਕੇਰਲਾ ਦੇ ਵਿੱਚ। ਤੁਹਾਨੂੰ ਇੱਕ ਮੈਂ ਹੋਰ ਵੀ ਕਿਹਾ ਸੀ, ਕੇਰਲਾ ਨੇ ਵੀ ਇੱਕ O T T platform launch ਕੀਤਾ ਗਾ, ਜਿਹੜੀ ਕਰਨ ਕੇਰਲਾ ਦੀ ਭਾਸ਼ਾ ਹੈਗੀ, ਠੀਕ ਹੈ ਜੀ। ਕੇਰਲਾ ਨੇ ਆਪਣੀ ਭਾਸ਼ਾ ਨੂੰ ਹੋਰ ਵੀ ਵਧਾਉਣ ਵਾਸਤੇ ਇਹਨਾਂ ਨੇ ਆਪਦਾ O T T platform launch ਕੀਤਾ ਹੈਗਾ। ਜਿਵੇਂ ਤੁਸੀਂ ਦੇਖਦੇ ਹੋਵੋਗੇ ਹੌਟਸਟਾਰ ਹੋ ਗਿਆ, ਠੀਕ ਹੈ ਜੀ, ਜੀ ਐਪ ਹੋ ਗਈ, ਇਹ ਕਾਫੀ ਐਪਾਂ ਹੈਗੀਆਂ, ਜੀਓ ਸਿਨੇਮਾ ਐਪਾਂ ਹੋ ਗਈਆਂ, ਨੈਟਫਲਿਕਸ ਹੋ ਗਈ, ਜਿਹਦੇ 'ਤੇ ਆਪਾਂ ਫਿਲਮਾਂ ਦੇਖ ਸਕਦੇ ਹਾਂ। ਉਵੇਂ ਜਿਵੇਂ ਹੀ ਕੇਰਲਾ ਕਹਿੰਦਾ ਅਸੀਂ ਭਾਈ ਆਪਦੇ ਜਿਹੜੇ ਸਾਡੇ ਫਿਲਮਾਂ ਹੈਗੀਆਂ ਅਸੀਂ ਉਹਨੂੰ ਜ਼ਿਆਦਾ ਤੋਂ ਜ਼ਿਆਦਾ ਵਿਕਸਿਤ ਕਰੀਏ, ਇਹਨਾਂ ਨੇ ਇੱਕ ਕੀ ਚਲਾਇਆ ਹੈਗਾ? ਓ ਟੀ ਟੀ ਪਲੇਟਫਾਰਮ ਚਲਾਇਆ ਹੈਗਾ। ਇਹਨੂੰ ਇਹਦਾ ਨਾਂ ਕੀ ਰੱਖਿਆ ਇਹਨਾਂ ਨੇ? ਸੀ ਏ ਸਪੇਸ। ਇਹ ਕਰਵਾ ਕੇ ਗਿਆ ਹੋਇਆ, ਵੈਸੇ ਤੁਹਾਨੂੰ ਯਾਦ ਆ ਗਿਆ ਮੇਰੇ ਦੇਖ ਕੇ ਤਾਂ ਮੈਂ ਦੱਸਤਾ ਤੁਹਾਨੂੰ। ਕਹਿੰਦੇ ਜੀ ਇੱਕ ਹੁਣ ਆਹ ਇੱਕ ਕੀ ਹੈਗੀ? ਪ੍ਰਜਾਤੀ ਹੈ। ਇਹਦਾ ਮਤਲਬ ਪ੍ਰਜਾਤੀ। ਕਿਹੜੀ ਪ੍ਰਜਾਤੀ ਹੈ ਜੀ? ਚਾਕੀ ਸੋਰਸ ਨੁਕਲ। ਚਾਕੀ ਸੋਰਸ ਨੁਕਲ ਇਹ ਇੱਕ ਪ੍ਰਜਾਤੀ ਹੈ। ਕਹਿੰਦੇ ਇਹ ਪ੍ਰਜਾਤੀ ਇਹਨਾਂ ਦੇ ਵਿੱਚੋਂ ਕਿਹੜੀ ਪ੍ਰਜਾਤੀ ਨਾਲ ਸੰਬੰਧਿਤ ਰੱਖਦੀ ਹੈ? ਤਾਂ ਇਹ ਸੰਬੰਧ ਰੱਖਦੀ ਹੈ ਜੀ ਡਾਇਨਾਸੌਰ ਦੇ ਨਾਲ। ਇਹ ਸੰਬੰਧ ਰੱਖਦੀ ਹੈ ਜੀ ਡਾਇਨਾਸੌਰ ਦੇ ਨਾਲ। ਬੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ? ਕਹਿੰਦੇ ਜੀ ਜਿਹੜਾ ਹਿੰਦੂ ਮੈਰਿਜ ਐਕਟ ਆਇਆ ਸੀ, ਹਿੰਦੂ ਮੈਰਿਜ ਐਕਟ, ਇਹ ਰਾਜੇ ਮੈਂ ਤੁਹਾਨੂੰ ਬਹੁਤ ਵਾਰੀ ਕਰਵਾ ਕੇ ਗਿਆ ਹੋਇਆਗਾ, ਮਾਡਰਨ ਹਿਸਟਰੀ ਦਾ ਪ੍ਰਸ਼ਨ ਹੈ ਇਹ, ਠੀਕ ਹੈ ਜੀ। ਕਿਉਂਕਿ ਹੁਣ ਇਹ ਚੀਜ਼ 'ਤੇ ਕਾਫੀ ਚਰਚਾ ਚੱਲ ਰਹੀ ਹੈ, ਤਾਂ ਕਰਕੇ ਇਹ ਦੁਬਾਰਾ ਚਰਚਾ ਦੇ ਵਿੱਚ ਆ ਗਿਆ। ਹਿੰਦੂ ਮੈਰਿਜ ਐਕਟ ਹੈ ਜਿਹੜਾ ਇੰਟਰੋਡਿਊਸ ਕੀਤਾ ਗਿਆ ਸੀ, ਇੰਟਰੋਡਿਊਸ ਕਿਹਾ ਇਹਨਾਂ ਨੇ, ਇਹ ਕੀਤਾ ਗਿਆ ਸੀ ਉੱਨੀ ਸੌ ਛਪੰਜਾ ਦੇ ਵਿੱਚ, ਉੱਨੀ ਸੌ ਪਚਵੰਜਾ ਦੇ ਵਿੱਚ। ਜਿਹੜਾ ਰੀਮੈਰਿਜ ਐਕਟ ਸੀ ਉਹ ਉੱਨੀ ਸੌ ਛਪੰਜਾ ਦੇ ਵਿੱਚ ਸੀ। ਇਹ ਵੀ ਤੁਹਾਨੂੰ ਮੈਂ ਮਾਡਰਨ ਹਿਸਟਰੀ ਦੇ ਵਿੱਚ ਕਰਵਾ ਕੇ ਗਿਆ ਹੋਇਆਗਾ, ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ 'ਤੇ। ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ? ਕਹਿੰਦੇ ਜੀ ਇੰਡੀਆ ਦਾ ਰੈਂਕ ਕੀ ਹੈ ਵਰਲਡ ਪ੍ਰੈਸ ਫਰੀਡਮ ਇੰਡੈਕਸ ਦੋ ਹਜ਼ਾਰ ਚੌਵੀ? ਕਿ ਦੁਨੀਆ ਦੇ ਆਪਣੀ ਜਿਹੜੀ ਦੁਨੀਆ ਦੇ ਵਿੱਚ ਲਿਸਟ ਜਾਰੀ ਕੀਤੀ ਜਾਂਦੀ ਹੈ ਕਿ ਭਾਈ ਕਿੱਥੋਂ ਦੇ ਜਿਹੜੇ ਪੱਤਰਕਾਰ ਆ ਉਹ ਸਭ ਤੋਂ ਸਹੀ ਖਬਰ ਜਾ ਛਾਪਦੇ ਹੈਗੇ, ਠੀਕ ਹੈ ਜੀ। ਤਾਂ ਉਹ ਖਬਰ ਛਾਪਣ ਦੇ ਮਾਮਲੇ ਦੇ ਵਿੱਚ ਭਾਰਤ ਦਾ ਕਿੰਨਵਾਂ ਰੈਂਕ ਹੈ, ਕਿ ਕਿੰਨੇ ਆਪਣੇ ਬੰਦੇ ਆ ਜਿਹੜੇ ਵਧੀਆ ਖਬਰ ਛਾਪਦੇ, ਆਪਣੇ ਪੱਤਰਕਾਰ ਵਿਕੇ ਨਹੀਂ ਹੋਏ? ਤਾਂ ਆਪਣਾ ਰੈਂਕ ਭਾਈ ਬਹੁਤ ਮਾੜਾ ਹੈਗਾ, ਇੱਕ ਸੌ ਅਠਵੰਜਵਾਂ ਨੰਬਰ ਆਪਣਾ, ਇੱਕ ਸੌ ਅਠਵੰਜਵਾਂ ਨੰਬਰ ਹੈ। ਕਿ ਆਪਣੇ ਜਿਹੜੇ ਪੱਤਰਕਾਰ ਉਹ ਬਹੁਤ ਡਰਦੇ ਆ ਭਾਈ, ਉਹਨਾਂ ਦੇ ਪਾਬੰਦੀ ਬਹੁਤ ਹੈ, ਜਾਂ ਪੈਸੇ ਦੇ ਤੌਰ 'ਤੇ ਮਤਲਬ ਖਰੀਦ ਲੈਂਦਾ ਕੋਈ ਉਹਨਾਂ ਨੂੰ, ਜਾਂ ਡਰ ਕੇ ਖਰੀਦ ਖਰੀਦੇ ਜਾਂਦੇ ਆ ਉਹ। ਤਾਂ ਇੱਕ ਸੌ ਅਠਵੰਜਵਾਂ ਰੈਂਕ ਆਪਣਾ, ਇਹ ਦੋ ਹਜ਼ਾਰ ਚੌਵੀ ਦਾ ਰੈਂਕ ਹੈ ਸੋਹਣਿਓ। ਜੇ ਦੋ ਹਜ਼ਾਰ ਤੇਈ ਦਾ ਰੈਂਕ ਪੁੱਛਦੇ ਆਪਾਂ ਤਾਂ ਦੋ ਹਜ਼ਾਰ ਤੇਈ ਦਾ ਰੈਂਕ ਕਿਹੜਾ ਆਪਣਾ? ਇੱਕ ਸੌ ਇਕਾਹਠਵਾਂ ਨੰਬਰ ਹੈਗਾ। ਦੋਨੇ ਯਾਦ ਕਰ ਲਿਓ, ਕਿਉਂਕਿ ਪਿਛਲੀ ਵਾਰ ਬੱਚੇ ਕਹਿੰਦੇ ਸਾਤੋਂ ਪੁਰਾਣੇ ਕਰੰਟ ਅਫੇਅਰ ਪੁੱਛ ਲਿਓ। ਕਰੰਟ ਅਫੇਅਰ ਇਹ ਨਹੀਂ ਹੁੰਦਾ ਕਿ ਪੁਰਾਣੇ ਚੱਕ ਕੇ ਪਾਉਂਦੇ ਆ ਉਹ, ਜਿਵੇਂ ਆ ਦੋ ਹਜ਼ਾਰ ਚੌਵੀ ਵਾਲਾ ਤੁਹਾਨੂੰ ਪਤਾ ਹੁੰਦਾ, ਉਹਨਾਂ ਨੇ ਨਾਲ ਦੇ ਇੱਥੇ ਤੇਈ ਲਿਖ ਦੇਣਾ ਗਾ ਕਿ ਥੋੜ੍ਹਾ ਜਿਹਾ ਆਪਾਂ ਬਦਲ ਦਈਏ ਕਿ ਚੌਵੀ ਵਾਲੇ ਤਾਂ ਸਾਰਿਆਂ ਦੇ ਯਾਦ ਹੋਣਗੇ, ਤਾਂ ਕਰਕੇ ਉਹ ਪ੍ਰਸ਼ਨ ਪਾਇਆ ਜਾਂਦਾ ਹੁੰਦਾ ਗਾ, ਠੀਕ ਹੈ ਜੀ। ਇੱਕ ਸੌ ਤੋਂ ਪੁੱਛਿਆ ਜਾਊਗਾ ਕਿ ਯੂਨੈਸਕੋ ਪ੍ਰੈਸ ਫਰੀਡਮ ਅਵਾਰਡ ਦੋ ਹਜ਼ਾਰ ਚੌਵੀ ਦੇ ਨਾਲ ਕਿਹਨੂੰ ਸਨਮਾਨਿਤ ਕੀਤਾ ਗਿਆ ਹੈਗਾ? ਯੂਨੈਸਕੋ ਪ੍ਰੈਸ ਫਰੀਡਮ ਅਵਾਰਡ ਦੇ ਨਾਲ ਕਿਹਨੂੰ ਸਨਮਾਨਿਤ ਕੀਤਾ ਗਿਆ? ਇਹ ਇਹਨਾਂ ਨੇ ਫਲਸਤੀਨੀ ਪੱਤਰਕਾਰ ਨੂੰ ਕੀ ਹੈਗਾ ਇੱਕ ਨੂੰ ਅਵਾਰਡ ਦਿੱਤਾ ਗਾ। ਇਸ ਤੋਂ ਬਾਅਦ ਅਗਲਾ ਕਹਿੰਦਾ ਆਈ ਸੀ ਸੀ। ਆਪਾਂ ਆਈ ਸੀ ਸੀ ਦਾ ਨਾਮ ਆਮ ਤੌਰ 'ਤੇ ਲੈਂਦੇ ਹਾਂ, ਇੰਡੀਅਨ ਕ੍ਰਿਕਟ ਕੌਂਸਲ ਦਾ ਨਾਮ ਲੈਂਦੇ ਹਾਂ। ਕਹਿੰਦੇ ਇਹ ਬਣੀ ਕਦੋਂ ਸੀ, ਕਿਹੜੇ ਸਾਲ ਦੇ ਵਿੱਚ ਇਹ ਬਣੀ ਸੀ ਜੀ? ਇਹ ਬਣੀ ਸੀ ਉੱਨੀ ਸੌ ਨੌ ਦੇ ਵਿੱਚ, ਠੀਕ ਹੈ ਜੀ। ਹੈੱਡਕੁਆਟਰ ਇਹਦਾ ਆਈ ਸੀ ਸੀ ਦਾ ਕਿੱਥੇ ਹੈ? ਦੁਬਈ ਦੇ ਵਿੱਚ ਹੈ।
ਠੀਕ ਹੈ ਜੀ। ਗ੍ਰੈਗ ਹੈ ਜਿਹੜਾ ਇਹਦਾ ਗ੍ਰੈਗ, ਉਹ ਇਹਦਾ ਕੀ ਹੈਗਾ? ਪ੍ਰੈਜ਼ੀਡੈਂਟ ਹੈਗਾ। ਆਹ ਥੱਲੇ ਲਿਖਿਆ ਵੀ ਹੋਇਆ ਹੈਗਾ, ਇਹਤੇ ਵੀ ਇੱਕ ਵਾਰੀ ਨਿਗਾਹ ਮਾਰ ਲਿਓ। ਬਹੁਤ ਹੀ ਜ਼ਿਆਦਾ ਪ੍ਰਸ਼ਨ ਹੈ ਇਹ, ਪ੍ਰਸ਼ਨ ਤਾਂ ਸੌ ਵਾਰੀ ਰਿਪੀਟ ਹੋ ਚੁੱਕਿਆ ਪੇਪਰਾਂ ਦੇ ਵਿੱਚ। ਠੀਕ ਹੈ ਜੀ। ਚਲੋ, ਕਹਿੰਦੇ ਜੀ ਚੌਂਗ ਛੇ ਮਿਸ਼ਨ ਹੈ ਜਿਹੜਾ, ਇਹ ਚੰਦ ਤੇ ਜਾਣ ਵਾਲਾ ਮਿਸ਼ਨ ਹੈਗਾ, ਇਹ ਕਿਹੜੇ ਦੇਸ਼ ਨੇ ਚਲਾਇਆ ਹੈਗਾ? ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ, ਨਾਂ ਤੋਂ ਹੀ ਪਤਾ ਲੱਗੀ ਜਾਂਦਾ, ਨਾਂ ਦੇ ਵਿੱਚ ਹੀ ਪ੍ਰਸ਼ਨ ਦਾ ਆਨਸਰ ਪਿਆ ਆਪਣਾ, ਚਾਈਨਾ ਜੀ, ਚਾਈਨਾ। ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ? ਕਹਿੰਦੇ ਜੀ ਇੱਕ ਪੇਂਟਿੰਗ ਹੈਗੀ, ਕਿਹੜੀ ਪੇਂਟਿੰਗ ਹੈਗੀ? ਇੰਦੂ ਲੇਖਾ। ਕਹਿੰਦੇ ਜਿਹੜੀ ਇਹ ਇੰਦੂ ਲੇਖਾ ਦੀ ਪੇਂਟਿੰਗ ਹੈਗੀ, ਇਹ ਕਿਸ ਨੇ ਬਣਾਈ ਹੈਗੀ? ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈ। ਮੈਂ ਤੁਹਾਨੂੰ ਦੱਸੀ ਜਾਂਦਾ ਰਾਜੇ, ਚਾਰ ਦਿਨਾਂ ਦੇ ਕਰੰਟ ਅਫੇਅਰ ਹੈ, ਮੈਂ ਤੁਹਾਡੇ ਇੱਕ ਨਿੱਕੀ ਜਿਹੀ ਵੀਡੀਓ ਦੇ ਵਿੱਚ ਕਵਰ ਕਰਵਾ ਰਿਹਾ। ਉਹਦਾ ਮਤਲਬ ਇਹੀ ਹੈ ਕਿ ਤੁਹਾਨੂੰ ਜ਼ਿਆਦਾ ਮੱਥਾ ਨਾ ਮਾਰਨਾ ਪਵੇ, ਇਹੀ ਮੱਥਾ ਤੁਸੀਂ ਹੋਰ ਸਬਜੈਕਟਾਂ 'ਤੇ ਮਾਰੋ, ਤੁਹਾਡੇ ਟਾਈਮ ਦੀ ਬਚਤ ਹੋਵੇ। ਠੀਕ ਹੈ, ਮੈਂ ਆਪਣੇ ਐਕਸਪੀਰੀਅੰਸ ਦੇ ਹਿਸਾਬ 'ਤੇ ਕਹਿ ਰਿਹਾ ਗਾ। ਠੀਕ ਹੈ ਜੀ, ਜੋਬ ਬਹੁਤ ਜੋਬਾਂ ਲੈਤੀਆਂ ਛੱਡੀਆਂ, ਤਾਂ ਕਰਕੇ ਤੁਹਾਨੂੰ ਮੈਂ ਐਕਸਪੀਰੀਅੰਸ ਦੇ ਹਿਸਾਬ 'ਤੇ ਕਹਿ ਰਿਹਾ। ਜੇ ਮੰਨ ਲਓਗੇ ਗੱਲ, ਵਧੀਆ ਰਹੋਗੇ, ਮੈਨੂੰ ਤਾਂ ਕੋਈ ਫਰਕ ਨਹੀਂ ਪੈਣਾ। ਮੈਂ ਤਾਂ ਫ੍ਰੀ ਕਲਾਸ ਪ੍ਰੋਵਾਈਡ ਕਰਵਾ ਰਿਹਾ ਤੁਹਾਨੂੰ। ਜੇ ਕਿਸੇ ਤੋਂ ਫਾਇਦਾ ਲੈਤਾ ਜਾਂਦਾ ਲਓ, ਜੇ ਨਹੀਂ ਲੈਤਾ ਜਾਂਦਾ ਤੁਹਾਡੀ ਮਰਜ਼ੀ ਹੈ ਸੋਹਣਿਓ। ਠੀਕ ਹੈ, ਚਲੋ ਇਹ ਭਾਈ ਕਿਹਨੂੰ ਮਿਲਿਆ ਗਾ? ਇਹ ਮਿਲਿਆ ਗਾ ਰਵੀ ਵਰਮਾ ਨੂੰ, ਰਵੀ ਵਰਮਾ ਨੂੰ। ਠੀਕ ਹੈ ਜੀ, ਇਹ ਯਾਦ ਰੱਖਣਾ, ਪੱਕਾ ਹੋਊਗਾ ਕਿਸੇ ਨਾ ਕਿਸੇ ਪੇਪਰ ਦੇ ਵਿੱਚ। ਇਸ ਤੋਂ ਬਾਅਦ ਕੀ ਕਹਿੰਦੇ? ਕਹਿੰਦੇ ਜੀ ਆਪਣੀ ਇੱਕ ਕੀ ਹੋਈ ਹੈਗੀ, ਸੱਤਵੇਂ ਨੰਬਰ ਦੀ ਇੰਡੀਆ ਤੇ ਇੰਡੋਨੇਸ਼ੀਆ ਦੀ ਇੱਕ ਜੁਆਇੰਟ ਡਿਫੈਂਸ ਕਾਰਪੋਰੇਸ਼ਨ ਕਮੇਟੀ ਦੀ ਇੱਕ ਮੀਟਿੰਗ ਹੋਈ ਹੈ। ਇਹ ਮੀਟਿੰਗ ਕਿੱਥੇ ਹੈਲਡ ਕੀਤੀ ਗਈ ਹੈ? ਇਹ ਮੀਟਿੰਗ ਕਿੱਥੇ ਹੈਲਡ ਕੀਤੀ ਗਈ ਹੈ? ਇਹ ਹੈਲਡ ਕੀਤੀ ਗਈ ਜੀ ਆਪਣੀ ਨਿਊ ਦਿੱਲੀ ਦੇ ਵਿੱਚ। ਤਾਂ ਅੱਜ ਦਾ ਆਪਣਾ ਲਾਸਟ ਪ੍ਰਸ਼ਨ ਹੈਗਾ। ਲਾਸਟ ਪ੍ਰਸ਼ਨ ਵੈਸੇ ਇੰਨਾ ਇੰਪੋਰਟੈਂਟ ਹੈ ਨਹੀਂ, ਠੀਕ ਹੈ ਜੀ, ਇਹਦੇ ਆਉਣ ਦੇ ਸਿਰਫ ਵੀਹ ਪਰਸੈਂਟ ਚਾਂਸ ਹੈ, ਪਰ ਯਾਦ ਜ਼ਰੂਰ ਕਰ ਲਿਓ। D P I I T, Department of Promotion of Industry and Internal Trade ਦਾ ਜਿਹੜਾ ਡਾਇਰੈਕਟਰ ਹੈਗਾ, ਡਾਇਰੈਕਟਰ ਲਾਤਾ ਇਹਨਾਂ ਨੇ ਇੱਕ ਨਵਾਂ। ਕਹਿੰਦੇ ਜੀ ਇਹ ਡਾਇਰੈਕਟਰ ਲਾ ਕਿਹਨੂੰ ਦਿੱਤਾ? ਇਹ ਲਾਤਾ ਜੀ ਇਹਨਾਂ ਨੇ ਪ੍ਰੀਤਿਮਾ ਸਿੰਘ ਨੂੰ, ਪ੍ਰੀਤਿਮਾ ਸਿੰਘ ਨੂੰ ਲਾਤਾ। ਤਾਂ ਸੋਹਣਿਓ, ਇਹਦੇ ਨਾਲ ਤੁਹਾਡੇ ਆਹ ਵੀਡੀਓ ਦੇ ਵਿੱਚ ਚਾਰ ਦਿਨਾਂ ਦੇ ਕਰੰਟ ਅਫੇਅਰ ਕਵਰ ਹੁੰਦੇ ਆ ਇੱਕ ਵੀਡੀਓ ਦੇ ਵਿੱਚ। ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੰਜ ਛੇ ਪੰਜ ਤੋਂ ਲੈ ਕੇ ਅੱਠ ਤਰੀਕ ਤੱਕ ਦੇ ਕਰੰਟ ਅਫੇਅਰ, ਅੱਠ ਮਈ ਤੱਕ ਦੇ ਕਰੰਟ ਅਫੇਅਰ ਕਰਵਾ ਦੂੰਗਾ। ਠੀਕ ਹੈ ਜੀ, ਉਹ ਵੀਡੀਓ ਤੁਹਾਨੂੰ ਪਰਸੋਂ ਤੱਕ ਮਿਲ, ਕੱਲ੍ਹ ਤੱਕ ਮਿਲ ਜੂਗੀ। ਤਾਂ ਤਾਂ ਕਰਕੇ ਕਹਿਣਾ ਹੁੰਦਾ ਰਾਜੇ, ਕੋਈ ਵੀ ਚੀਜ਼ ਛੱਡੋ ਨਾ, ਜਿਹੜਾ ਕੁਛ ਮੈਂ ਕਰਵਾਈ ਜਾਂਦਾ ਕਰ ਲਓ, ਵਧੀਆ ਰਹੋਗੇ, ਰਿਜ਼ਲਟ ਤੁਹਾਨੂੰ ਸੌ ਪਰਸੈਂਟ ਮਿਲਣਾ ਹੀ ਮਿਲਣਾ ਹੈਗਾ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।